कांग्रेस झटका सबका कौंसलर साथी समेत भाजपा शामिल रवनीत सिंह पिटू ने आम आदमी पार्टी की सरकार दे चुके सवाल ਲੁਧਿਆਣਾ ਦੇ ਹਲਕਾ ਪੂਰਬੀ ਚ ਕਾਂਗਰਸ ਨੂੰ ਉਸ ਵੇਲੇ ਵੱਡਾ ਝਟਕਾ ਲੱਗਿਆ ਜਦੋਂ ਸਾਬਕਾ ਕੌਂਸਲਰ ਕਾਂਗਰਸੀ ਆਗੂ ਹੈਪੀ ਰੰਧਾਵਾ ਵੱਡੀ ਗਿਣਤੀ ਵਿੱਚ ਆਪਣੇ ਸਾਥੀਆਂ ਸਮੇਤ ਵਾਜਪਾ ਚ ਸ਼ਾਮਿਲ ਹੋਏ। ਲੁਧਿਆਣਾ ਤੋਂ ਵਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਦੀ ਅਗਵਾਈ ਹੇਠ ਟੀਬਾ ਰੋਡ ਵਿਖੇ ਰੱਖੇ ਇੱਕ ਸਮਾਗਮ ਦੌਰਾਨ ਕਾਂਗਰਸੀ ਆਗੂ ਰੰਧਾਵਾ ਨੇ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਕੇ ਵਾਜਪਾ ਚ ਸ਼ਾਮਿਲ ਹੋਣ ਦਾ ਐਲਾਨ ਕੀਤਾ। ਇਸ ਮੌਕੇ ਤੇ ਪਾਰਟੀ ਚ ਸਵਾਗਤ ਕਰਦੇ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਕਾਂਗਰਸ ਪਾਰਟੀ ਦੀ ਨੀਅਤ ਅਤੇ ਨੀਤੀ ਸਾਫ਼ ਨਹੀਂ ਪਾਰਟੀ ਅੰਦਰ ਜਿੱਥੇ ਵਰਕਰਾਂ ਦੀ ਸੁਣਵਾਈ ਨਹੀਂ ਆ ਉੱਥੇ ਹੀ ਆਪਸੀ ਫੁੱਟਵਾਜ਼ੀ ਕਾਰਨ ਪਾਰਟੀ ਪਿਛੜ ਚੁੱਕੀ ਹੈ ਜਿਸ ਕਾਰਨ ਵਰਕਰਾਂ ਦਾ ਮੋਹ ਕਾਂਗਰਸ ਪਾਰਟੀ ਤੋਂ ਭੰਗ ਹੋ ਚੁੱਕਿਆ ਹੈ ਦੂਜੇ ਪਾਸੇ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਨੇ ਦੇਸ਼ ਨੂੰ ਤਰੱਕੀ ਦੀਆਂ ਲੀਹਾਂ ਤੇ ਪਹੁੰਚਾਇਆ ਉੱਥੇ ਹੀ ਦੂਜੇ ਪਾਸੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਲਈ ਚਿੰਤਾਜਨਕ ਹਨ ਇਸ ਮੌਕੇ ਤੇ ਵਾਜਪਾ ਚ ਸ਼ਾਮਿਲ ਹੋਏ ਹੈਪੀ ਰੰਦਾਵਾ ਨੇ ਕਿਹਾ ਮੌਜੂਦਾ ਜ਼ਿਲ੍ਹਾ ਪ੍ਰਧਾਨ ਪਾਰਟੀ ਤੇ ਟੁਕੜੇ ਟੁਕੜੇ ਕਰਨ ਵਿੱਚ ਲੱਗੇ ਨੇ ਕਿ ਆ ਕਿ ਕਾਂਗਰਸ ਪਾਰਟੀ ਦਾ ਹਰ ਵਰਕਰ ਜ਼ਿਲ੍ਹਾ ਪ੍ਰਧਾਨ ਦੀਆਂ ਨੀਤੀਆਂ ਤੋਂ ਦੁਖੀ ਆ ਜਿਸ ਕਾਰਨ ਦੂਜੀਆਂ ਪਾਰਟੀਆਂ ਵੱਲ ਰੁਕ ਕਰ ਰਿਹਾ ਹੈ ਹੋਰ ਕੀ ਕਿਹਾ ਵਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੇ ਸੁਣੋ ਪੂਰੀ ਖਬਰ ਚਲਿਆ ਜਾਓ ਭਾਈ ਤੁਸੀਂ ਵੈਸੇ ਹੀ ਬੜਾ ਗਲੂਗਾ ਭਰਾ ਜੀ ਦੇ ਹਾਂਜੀ ਭਰਾ ਜੀ ਕੀ ਕਹਿਣਾ ਚਾਹੋਗੇ ਦੇਖੋ ਇੱਕ ਬਹੁਤ ਬੜੀ ਰੈਲੀ ਆ ਜਿਹੜੀ ਕੱਲੀ মিডিਆ ਤੇ ਪ੍ਰੈਸ ਵਾਲਿਆਂ ਦੀ ਰੱਖਣੀ ਆ ਪੂਰੀ ਜਿਹੜਾ ਇੰਨੀ ਇੰਨਾ ਜਿੰਨਾ ਪਿਆਰ মিডিਆ ਵਾਲੇ ਸਤਿਕਾਰ ਦਿੰਦੇ ਆ ਮੈਂ ਸਮਝਦਾ ਤੇ ਜਿੱਡੇ ਸ਼ਹਿਰ ਦੇ ਮੁਤਾਬਕ ਆ ਮੈਨੂੰ ਲੱਗਦਾ ਵੀ ਵੱਡੀ ਛੋਟੀ ਨਹੀਂ ਵੱਡੀ ਰੈਲੀ ਪਰਮਾਤਮਾ ਦੀ ਕਿਰਪਾ ਨਾਲ ਕੱਲੀ মিডিਆ ਦੇ ਸਾਥੀਆਂ ਨਾਲ ਹੋ ਸਕਦੀ ਆ ਇੰਨੀ ਗਰਮੀ ਚ ਇੰਨੇ ਲੇਟ ਤੁਸੀਂ ਸਾਰੇ ਖੜੇ ਰਹੇ ਨੇ ਮੈਂ ਤਾਂ ਹੈਰਾਨ ਆ ਤੁਹਾਨੂੰ ਤੁਸੀਂ ਹਰ ਨੂੰ ਕਵਰ ਕਰਨਾ ਹੁੰਦਾ ਨਾਲੇ ਤੁਸੀਂ ਹਰ ਲੋਕਾਂ ਹਰ ਇਨਸੀਡੈਂਟ ਤੁਸੀਂ ਕਵਰ ਕਰਨਾ ਵੀ ਤੁਹਾਡੇ ਬਹੁਤ ਸ਼ੁਕਰਗੁਜ਼ਾਰ ਆ ਅੱਜ ਸਭ ਤੋਂ ਪਹਿਲਾਂ ਸਾਡੇ ਜ਼ਿਲ੍ਹਾ ਪ੍ਰਧਾਨ ਤੇ ਮਾਨ ਸਾਹਿਬ ਵੱਲੋਂ ਤੇ ਬਾਕੀ ਸਾਰੀ ਟੀਮ ਬੀਜੇਪੀ ਦੀ ਜਿਹੜੀ ਬੈਠੀ ਆ ਤੇ ਮੇਰੇ ਵੱਲੋਂ ਅੱਜ ਬਹੁਤ ਹੀ ਇੰਪੋਰਟੈਂਟ ਦੇਣਾ ਮੇਰੀ ਮੈਂ ਇਹ ਕਹਿ ਸਕਦਾ ਵੀ ਜਦੋਂ ਮੈਂ ਕਾਂਗਰਸ 'ਚ ਵੀ ਸੀ ਕਿਉਂਕਿ ਕੱਲ ਹੀ ਮੈਂ ਆਇਆ ਤੇ ਜੇ ਈਸਟ ਦੇ ਵਿੱਚ ਜਿਨੇ ਡਿਵੈਲਪਮੈਂਟ ਦਾ ਕੰਮ ਕੀਤਾ ਜਿਨੇ ਕਾਰਪੋਰੇਸ਼ਨ 'ਚ ਜੀ ਜਾਨ ਨਾਲ ਕੰਮ ਕੀਤਾ ਤੇ ਉਹ ਰੰਦਾਵਾ ਪਰਿਵਾਰ ਹੈਪੀ ਰੰਦਾਵਾ ਇਹਨਾਂ ਦੇ ਘਰ ਦੇ ਅੱਜ ਹੀ ਦੱਸਿਆ ਵੀ 30 ਕਰੋੜ ਰੁਪਇਆ ਲਾਇਆ ਤੇ ਇਸ ਕਰਕੇ ਅੱਜ ਅਸੀਂ ਇਹਨਾਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦਾਂ ਕਿਉਂ ਕੀ ਮੈਂ ਇਹ ਨਹੀਂ ਕਹਿੰਦਾ ਬਹੁਤ ਗੱਲਾਂ ਲੋਕ ਕਰਨਗੇ ਕਰਦੇ ਰਹਿਣਗੇ ਕਰਦੇ ਆ ਪਾਰਟੀ ਇੱਕ ਬੜੀ ਵੱਡੀ ਚੀਜ਼ ਹੁੰਦੀ ਆ ਤੇ ਅੱਜ ਇਹਨਾਂ ਨੇ ਪਾਰਟੀ ਭਾਜਪੀ ਨੂੰ ਚੁਣਿਆ ਮੇਰੀ ਜਦੋਂ ਇਹਨਾਂ ਨਾਲ ਗੱਲ ਹੋਈ ਤੇ ਇਹਨਾਂ ਨੇ ਇੱਕੋ ਗੱਲ ਕਹੀ ਵੀ ਮੇਰਾ ਮਕਸਦ ਸਿਰਫ ਕੰਮ ਤੇ ਡਿਵੈਲਪਮੈਂਟ ਆ ਤੇ ਅਮਨ ਸ਼ਾਂਤੀ ਆ ਜੋ ਪੰਜਾਬ ਚ ਇੱਕ ਇਕ ਮਾਹੌਲ ਜਿਹੜੀ ਆਮ ਆਦਮੀ ਪਾਰਟੀ ਨੇ ਬਣਾਇਆ ਹੋਇਆ ਔਰੇ ਲੁੱਟ ਖੋਹ ਦਾ ਗੈਂਗਸਟਰਵਾਦ ਦਾ ਕੋਈ ਹਾਲਾਤ ਹਾਲਾਤ ਨਹੀਂਗੇ ਸ਼ਰਾਬ ਜਿਹੜੀ ਆ ਥੌਂ ਥੌਂ ਤੋਂ ਕਿਵੇਂ ਦੇਸੀ ਆ ਜਿਹੜੀ ਉਹ ਮਿਲਟਰੀ ਜਾਂ ਲੋਕ ਕਿਵੇਂ ਇਸ ਤਰੀਕੇ ਨਾਲ ਮਰ ਰਹੇ ਆ ਚਿੱਟੇ ਨਾਲ ਮਰ ਰਹੇ ਆ ਆ ਖਾਸ ਤਰ ਤੇ ਜੇ ਆਪਾਂ ਈਸ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਔਰੇ ਗੁੰਡਾਗਰਦੀ ਕਿਸੇ ਦੇ ਪਲਾਟ ਕਿਸ ਦੇ ਕੁਸ਼ ਕਿਸੇ ਨੂੰ ਕੋਈ ਐਨਓਸੀ ਨਹੀਂ ਮਿਲਦੀ ਕੋਈ ਕਿਸੇ ਨੂੰ ਕਨੈਕਸ਼ਨ ਨਹੀਂ ਮਿਲਦਾ ਕੋਈ ਕਿਸੇ ਨੂੰ 1000 ਰੁਪਏ ਜਿਹੜਾ ਕੀਤਾ ਸੀ ਉਹ ਨਹੀਂ ਕਿਸੇ ਨੂੰ ਵੀ ਕੋਈ ਵੀ ਚੀਜ਼ ਨਹੀਂ ਗਈ ਉਹਨੂੰ ਦੇਖਦੇ ਹੋਏ ਕਾਂਗਰਸ ਕਾਂਗਰਸ ਤਾਂ ਮੈਂ ਸੱਚੀ ਗੱਲ ਕਹਾਂ ਮੈਂ ਐਵੇਂ ਗਲਤ ਨਹੀਂ ਕਹਿੰਦਾ ਕਾਂਗਰਸ ਤਾਂ ਕਿਤੇ ਰਹੀ ਨਹੀਂ ਗਈ ਅਸੀਂ ਕਾਂਗਰਸ ਇਹ ਜ਼ਰੂਰ ਸੀ ਪਰ ਕਾਂਗਰਸ ਕਿਤੇ ਰਹੀ ਨਹੀਂ ਸੀ ਸਾਰੇ ਦੇਸ਼ ਕਾਂਗਰਸ ਜਿਹੜੀ ਆ ਉਹ ਖਤਮ ਹੋ ਗਈ ਆ ਤੇ ਜਿਹੜੇ ਲੀਡਰ ਨੇ ਉਹ ਵੀ ਐਸੇ ਲੀਡਰ ਨੇ ਜਿਹੜੇ ਕਾਂਗਰਸ ਪਾਰਟੀ ਦੇ ਜਿਨ੍ਹਾਂ ਕੋਲ ਸੱਤਾ ਏ ਜਿਨ੍ਹਾਂ ਨੂੰ ਗਰਾਸ ਰੂਟ ਤੇ ਉਹਨਾਂ ਨੂੰ ਪਤਾ ਹੀ ਨਹੀਂ ਉਹ ਸਿਰਫ ਸੱਤਾ ਹੀ ਉਸੇ ਨਸ਼ੇ 'ਚ ਉਹ ਆਪਣੇ ਅਮਨੂਚੀ ਮੰਤਰੀਸਟਰ ਬਣਦੇ ਉਹਦੀ ਲੜਾਈ 'ਚ ਫਿਰੀ ਜਾਂਦੇ ਆ ਚਾਹੇ ਉਹਦੇ ਵਿੱਚ ਬਾਜਵਾਦ ਸਾਹਿਬ ਲਾ ਲੋ ਚਾਹੇ ਉਹਦੇ ਵਿੱਚ ਸਿੱਧੂ ਸਾਹਿਬ ਸੀਗੇ ਚਾਹੇ ਉਹਦੇ ਵਿੱਚ ਚੰਨੀ ਸਾਹਿਬ ਸੀ ਚਾਹੇ ਉਹ ਸੁਖਜਿੰਦਰ ਰੰਧਾਵਾ ਸਾਹਿਬ ਸੀ ਇਹ ਕਦੇ ਵੀ ਇਹਨਾਂ ਦੇ ਕਦੇ ਮੂੰਹ ਇਕੱਠੇ ਨਹੀਂ ਦੇਖੋਗੇ ਤੁਸੀਂ ਇੱਥੇ ਇੰਨਾ ਡਿਸਪਲਿਨ ਆ ਯਾਰ ਪਾਰਟੀ ਵਰਕਰ ਤੋਂ ਕਾਰਕਿਰਤਾ ਤੋਂ ਲੈ ਕੇ ਮੰਡਲ ਪ੍ਰਧਾਨ ਤੋਂ ਲੈ ਕੇ ਸਰਕਲ ਪ੍ਰਧਾਨ ਤੋਂ ਸਬ ਸਰਕਲ ਤੋਂ ਲੈ ਕੇ ਸਟੇਟ ਬੋਡੀ ਤੋਂ ਲੈ ਕੇ ਦੇਸ਼ ਦੇ ਜਿਹੜੇ ਮਹਾ ਮੰਤਰੀ ਨੇ ਉਹਨਾਂ ਤੱਕ ਇੱਕੋ ਲਾਈਨ ਚ ਪਰੋਏ ਹੋਏ ਆ ਤੇ ਮੈਂ ਹੈਰਾਨ ਹੋ ਗਿਆ ਦੋ ਦਿਨ ਚ ਦੇਖ ਕੇ ਵੀ ਇੰਨਾ ਡਿਸਪਲਾਈਨ ਇੰਨਾ ਤਾਂ ਸਕੂਲ ਦੇ ਵਿੱਚ ਜਿਹੜੇ ਆ ਉਹ ਇੰਨਾ ਡਿਸਪਲਾਈਨ ਜਸ ਕਾਲਜ ਚ ਨਹੀਂ ਹੁੰਦਾ ਜੋ ਭਾਜਪਾ ਪਾਰਟੀ ਚ ਡਿਸਪਲਾਈਨ ਆ ਤੇ ਇਹ ਚੀਜ਼ਾਂ ਨੂੰ ਦੇਖ ਕੇ ਹੋਏ ਹੈਪੀ ਰੰਧਾਵਾ ਜੀ ਨੇ ਅੱਜ ਫੈਸਲਾ ਕੀਤਾ ਤੇ ਲੜੀ ਆ ਜੇ ਪ੍ਰਧਾਨ ਮੰਤਰੀ ਜੀ ਜਿਹੜਾ ਕੰਤੇ ਲਿਖਿਆ ਵੀ ਮੋਦੀ ਸਾਹਿਬ ਦੀ ਸਰਕਾਰ ਦੁਆਰਾ ਬਣ ਰਹੀ ਆ ਤੇ ਅਸੀਂ ਕਿ ਮਾਹ ਮਾਰੇ ਆ ਜੀ ਕਿਸੇ ਨੇ ਪੰਜਾਬ ਵਾਲਿਆਂ ਨੇ ਵੀ ਸਾਡਾ ਕਿਉਂ ਨਾ ਡਬਲ ਇੰਜਨ ਦੀਆਂ ਸਰਕਾਰਾਂ ਉਰੇ ਚੱਲਣ ਜੇ ਯੂਪੀ ਬਿਹਾਰ ਵਰਗੇ ਜਿਨ੍ਹਾਂ ਨੂੰ ਕਿਸੇ ਵੇਲੇ ਮਾਰੂ ਸਟੇਟ ਕਹਿੰਦੇ ਸੀ ਅੱਜ ਉਹ ਇੱਥੋਂ ਇੰਡਸਟਰੀ ਜਾ ਕੇ ਉੱਥੇ ਜਾ ਰਹੀ ਆ ਤੇ ਅਸੀਂ ਕਿਉਂ ਨਾ ਉਹਦੇ ਵਿੱਚ ਯੋਗਦਾਨ ਪਾਈਏ ਅਸੀਂ ਆਪਣੇ ਕਿਸਾਨਾਂ ਨੂੰ ਕਿਉਂ ਨਾ ਤਕੜਾ ਕਰੀਏ ਅਸੀਂ ਆਪਣੀ ਇੰਡਸਟਰੀ ਨੂੰ ਮਜ਼ਦੂਰਾਂ ਨੂੰ ਐਮਐਸਐਮ ਐਮਈ ਨੂੰ ਛੋਟੇ ਦੁਕਾਨਦਾਰਾਂ ਨੂੰ ਉਹਨਾਂ ਨੂੰ ਕਿਉਂ ਨਾ ਤਕੜਾ ਕਰੀਏ ਉਸ ਲੈਵਲ ਤੋਂ ਉਹ ਸਹੀ ਬੰਦੇ ਜਿਹੜੇ ਆ ਇਸ ਵੇਲੇ ਜਿਹੜਾ ਕਿਉਂਕਿ ਦੇਸ਼ ਵਿਕਸਿਤ ਬਾ ਜਿਹੜਾ ਜਿਹੜਾ ਦੇਸ਼ ਆ ਵਿਕਸਿਤ ਭਾਰਤ ਬਣ ਜਾ ਰਿਹਾ ਪੰਜਵੇਂ ਤੋਂ ਤੀਜੇ ਨੰਬਰ ਤੇ ਤੇ ਅਸੀਂ ਪੰਜਾਬ ਨੇ ਥੋੜੀ ਉਹ ਚ ਕਮਜ਼ੋਰ ਰਹਿਣਾ ਏ ਤੇ ਉਹ ਇਸ ਕੜੀ ਦੇ ਵਿੱਚ ਬਿਗੈਰ ਕਿਸੇ ਕੋਈ ਕੁਸ਼ ਗੱਲ ਕਰੀ ਜਾਵੇ ਬਿਗੈਰ ਕਿਸੇ ਲਾਲਚ ਦੇ ਬਿਗੈਰ ਕਿਸੇ ਕੋਈ ਆਪਣੇ ਵੱਲੋਂ ਗੱਲ ਵੀ ਮੇਰਾ ਆ ਚੀਜ਼ ਮੇਰੀ ਕਰਿਓ ਜੀ ਮੈਂ ਨਾ ਨਿਸ਼ਕਾਮ ਸੇਵਾ ਕਰਨ ਲਈ ਹੈਪੀ ਰੰਦਾਵਾ ਜਿਹਨਾਂ ਤੇਮਾਨ ਸਾਹਿਬ ਤੇ ਸਾਰੀ ਪਾਰਟੀ ਨੇ ਜੁਆਇਨ ਕਰਾਇਆ ਪਰ ਸਾਨੂੰ ਪਤਾ ਹੈ ਵੀ ਇਹਨਾਂ ਦੀ ਕੈਪੈਸਿਟੀ ਕੀ ਆ ਥੱਲਿਓਂ ਲੈ ਕੇ ਕਾਉਂਸਲਰ ਤੋਂ ਲੈ ਕੇ ਐਮਐਲਏ ਤੋਂ ਲੈ ਕੇ ਐਮਪੀ ਤੱਕ ਜਿਹੜਾ ਉਹ ਭਾਜਪਾ ਦਾ ਅਗਲੀ ਇੱਕ ਲੜੀ ਬਣੇਗੀ ਲੋਕ ਬਣਾਉਣ ਨੂੰ ਬੈਠੇ ਆ ਤੇ ਭਾਜਪਾ ਨੇ ਪਹਿਲੀ ਵਾਰ ਇਲੈਕਸ਼ਨ ਆ ਜਿਹੜੀ ਇਕੱਲੇ ਲੜਨਾ ਅੱਜ ਤੱਕ ਜਿਹੜਾ ਬਾਦਲ ਅਕਾਲੀ ਦਲ ਸੀ ਉਹ ਇੱਕ ਭਾਰ ਢੋਰੇ ਸੀ ਇੱਕ ਉਹ ਵੱਡੇ 파ਟਨਰ ਜੋ ਮਰਜ਼ੀ ਕਰਦੇ ਸੀ ਭਾਜਪਾ ਨੂੰ ਜਿਹੜਾ ਜਿਹੜੀ ਮਾੜੀ ਚੀਜ਼ ਉਹ ਭਾਜਪਾ ਤੇ ਸਿੱਟ ਦੇਣੀ ਮਲਾਈ ਲਾ ਕੇ ਆਪ ਲੈ ਜਾਂਦੇ ਸੀ ਤੇ ਹੁਣ ਬੀਜੇਪੀ ਕੱਲੀ ਹਰ ਚੰਗੀ ਗੱਲ ਆ ਜਿਹੜੀ ਉਹ ਬੀਜੇਪੀ ਦਾ ਜੋ ਸੁਪਨਾ ਹੈ ਮੋਦੀ ਸਾਹਿਬ ਦਾ ਸੁਪਨਾ ਹੈ ਉਹ ਪੰਜਾਬ ਦੇ ਵਿੱਚ ਸੱਚ ਕਰਾਂਗੇ ਉਹ ਹੋ ਤਦ ਹੋ ਸਕਦਾ ਹੈ ਵੀ ਥੱਲੇੋਂ ਵਾਰਡ ਤੋਂ ਕਾਉਂਸਲਰ ਲੈਵਲ ਤੋਂ ਲੈ ਕੇ ਉੱਤੇ ਪ੍ਰਾਈਮ ਮਿਨਿਸਟਰ ਤੱਕ ਇੱਕ ਹੋਣ ਤੇ ਉਹ ਇੱਕ ਅਸੀਂ ਅੱਜ ਸ਼ੁਰੂਆਤ ਕਰ ਕਰਤੀ ਆ ਪਹਿਲਾਂ ਵੀ ਕਾਉਂਸਲਰ ਬਹੁਤ ਨੇ ਬੀਜੇਪੀ ਦੇ ਚੰਗਾ ਕੰਮ ਕਰ ਰਹੇ ਆ ਉਸ ਲੜੀ ਦੇ ਵਿੱਚ ਇੱਕ ਹੋਰ ਜਿਹੜਾ ਹੀਰਾ ਏ ਉਹ ਅੱਜ ਹੈ ਪੀਰ ਰੰਧਾਵਾ ਜੀ ਨੇ ਸ਼ੁਰੂਆਤ ਕੀਤੀ ਆ ਅੱਗੇ ਤਮਨ ਸਾਹਿਬ ਤੇ ਸਾਨੂੰ ਇਸ ਗੱਲ ਦਾ ਪਤਾ ਏ ਅਸੀਂ ਚੰਗੇ ਬੰਦੇ ਇਹ ਨਹੀਂ ਹਰ ਬੰਦੇ ਨੂੰ ਜਿਹੜਾ ਦੇਸ਼ ਦੀ ਸੇਵਾ ਕਰਨ ਲਈ ਆਉਣਾ ਚਾਹੁੰਦਾ ਉਹ ਅਸੀਂ ਪੂਰਾ ਰੋਡ ਮੈਪ ਬਣਾਇਆ ਹੋਇਆ ਤੇ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿਸ ਤਰੀਕੇ ਨਾਲ ਚੰਗੇ ਲੋਕ ਨੇ ਹਰ ਪਾਰਟੀਆਂ ਤੋਂ ਉਹ ਬੀਜੇਪੀ ਨੂੰ ਜੁਆਇਨ ਕਰਨਗੇ ਐਜ਼ ਅ ਵਰਕਰ ਕਰੀਕਰਤਾ ਇਹ ਕਈ ਜਿਹੜੇ ਪੁਰਾਣੇ ਕਾਂਗਰਸੀਆਂ ਦੇ ਦਫ਼ਤਰ ਦੇ ਉੱਪਰ ਹੁਣ ਭਗਵੇਂ ਛੱਡੇ ਨਜ਼ਰ ਆ ਰਹੇ ਨੇ ਤੇ ਕੀ ਅਦਾ ਸਮਝੀ ਜਿਹੜਾ ਬਿੱਟੂ ਬਾਣ ਚਲਾਇਆ ਗਿਆ ਬੀਜੇਪੀ ਉਹ ਲੋਕ ਉਹ ਕੈਪਟਨ ਤੇ ਜਾਖੜ ਨਾਲ ਵੀ ਜ਼ਿਆਦਾ ਵਿਧਾਨਸਭਾਕ ਸਾਬਤ ਹੋਏਗਾ ਖਾਸ ਕਰ ਲੁਧਿਆਣਾ ਲਈ ਦੇਖੋ ਕੈਪਟਨ ਸਾਹਿਬ ਉਹਨਾਂ ਦੀ ਲੱਗ ਜਗਾ ਜਾਖੜ ਸਾਹਿਬ ਸਾਡੇ ਪ੍ਰਧਾਨ ਨੇ ਪਰ ਤੁਸੀਂ ਇਹ ਜ਼ਰੂਰ ਦੇਖੋਗੇ ਵੀ ਜੋ ਲੀਡਰਸ਼ਿਪ ਨੇ ਹੁਕਮ ਕੀਤਾ ਹੈ ਬਈ 2027 ਤੱਕ ਹਰ ਜਗ੍ਹਾ ਹਰ ਜ਼ਿਲ੍ਹੇ ਚ ਹਰ ਵਿਧਾਨਸਭਾ ਹਲਕੇ ਚ ਬੀਜੇਪੀ ਦਾ ਝੰਡਾ ਲਰਾਏਗਾ ਤੇ ਉਹ 27 ਤੋਂ ਪਹਿਲਾਂ ਪਹਿਲਾਂ ਤੁਹਾਨੂੰ ਸਾਰੇ ਟੀਮ ਇਕੱਠੀ ਹੋ ਕੇ ਉਹ ਝੰਡੇ ਲੜਾ ਕੇ ਦਿਖਾਵਾਂਗੇ ਇਹ ਤਾਂ ਇੱਕ ਇਹਨਾਂ ਨੇ ਸਾਰੀਆਂ ਪਾਰਟੀਆਂ ਰਾਜ ਕਰਨ ਨੂੰ ਇੱਕ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਵਰਤ ਰਹੇ ਆ ਇੱਕ ਟੂਲ ਬਣਾਇਆ ਹੋਇਆ ਉਹਨਾਂ ਲਈ ਦਰਵਾਜ਼ੇ ਮੋਦੀ ਸਾਹਿਬ ਦੇ ਫਾਟਕ ਐ ਖੁੱਲੇ ਹੋਣਗੇ ਹਮੇਸ਼ਾ ਵੀ ਜਾ ਕੇ ਆਪਣੀ ਗੱਲ ਕਰਕੇ ਮਨਾ ਕੇ ਜੋ ਕਹਿਆ ਕਰਨਗੇ ਉਹ ਹੋਇਆ ਕਰੂਗਾ ਹਾਂ ਇਹ ਗੱਲ ਕੋਈ ਸ਼ੱਕ ਨਹੀਂ ਵੀ ਕਰਤਾਰਪੁਰ ਸਾਹਿਬ ਲੰਘਾ ਉਹ ਤਾਂ ਸਬਦਾ ਨਾ ਉਹ ਕਿਹਨੇ ਲੰਘਾ ਖੋਲੇ ਆ ਉਸੇ ਤਰੀਕੇ ਨਾਲ ਰਾਮ ਮੰਦਰ ਧਰਮ ਤੋਂ ਉੱਤੇ ਤਾਂ ਕੋਈ ਚੀਜ਼ ਨਹੀਂ ਦੋਨੋਂ ਸਭ ਤੋਂ ਵੱਡੀਆਂ ਚੀਜ਼ਾਂ ਨੇ ਉਹ ਨਰਿੰਦਰ ਮੋਦੀ ਜੀ ਨੇ ਕੀਤੀਆਂ ਏ ਤੇ ਇਸ ਕਰਕੇ ਹਰ ਦੇ ਜਿਹੜਾ ਇਹ ਝੰਡਾ ਹੈ ਉਹ ਭਾਜਪਾ ਦਾ ਲੜਾਊਗਾ ਭਗਮਾ ਲੜਾਊਗਾ ਇਹ 'ਚ ਕੋਈ ਵੀ ਸ਼ੱਕ ਨਹੀਂ ਤੁਸੀਂ ਇਹ ਸਹੀ ਕਹਿਆ ਗੱਲ ਇਹ ਤਾਂ ਜਿਹਨੂੰ ਭਾਜਪਾ ਨਹੀਂ ਲੈਣਾ ਚਾਹੁੰਦੀ ਉਹੀ ਰਹਿ ਜਾਊਗਾ ਸਰ ਇੱਕ ਚੁਣੌਤੀ ਮਾਰਜੀ ਸਰ ਰਾਜ ਕਹਿਣਾ ਚਾਹੁੰਦੇ ਅੱਜ ਸ਼ਾਮ ਨੂੰ ਪੈਰੋ ਦੀ ਜੇ ਬੈ ਸਭ ਤੋਂ ਪਹਿਲਾਂ ਬੈ ਸਭ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਸਾਡੇ ਪ੍ਰਧਾਨ ਤਮਾਨ ਜੀ ਸਾਡੇ ਐਮਪੀ ਰਵਨੀਤ ਸਿੰਘ ਬਿੱਟੂ ਜੀ ਜਿਨ੍ਹਾਂ ਨੇ ਬਹੁਤ ਹੀ ਵਧੀਆ ਢੰਗ ਨਾਲ ਜਿਹੜਾ ਬੀਜੇਪੀ ਚ ਜੁਆਇਨ ਕਰਵਾਇਆ ਆ ਔਰ ਮੈਂ ਕਹਿਣਾ ਕਿ ਜਿਸ ਤਰ੍ਹਾਂ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੰਮ ਕਰ ਰਹੇ ਨੇ ਇਸੇ ਤਰ੍ਹਾਂ ਅਸੀਂ ਪੰਜਾਬ ਦੀ ਤਰੱਕੀ ਕਰ ਸਕਦੇ ਆ ਕਿਉਂਕਿ 10 ਸਾਲਾਂ ਤੋਂ ਦੂਜੀਆਂ ਪਾਰਟੀਆਂ ਰਾਜ ਕਰ ਰਹੀਆਂ ਨੇ ਉਹ ਅਸੀਂ ਕਹਿੰਦੇ ਕਿ ਦੁਬਾਰਾ ਆਪਾ ਨਰਿੰਦਰ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾ ਕੇ ਲਿਆਈਏ ਜਿਹਦੇ ਵਿੱਚ ਕੀ ਹੁਣ ਜਿੱਦਾਂ ਰਵਨੀਤ ਸਿੰਘ ਬਿੱਟੂ ਜੀ ਇਹਨਾਂ ਨੂੰ ਆਪਾਂ ਜਿਤਾਵਾਂਗੇ ਇਹ ਇਹਨਾਂ ਦੀ ਜਿਹੜੀ ਸੀਟ ਜਿੱਤ ਕੇ ਮੋਦੀ ਜੀ ਝੋਲੀ 'ਚ ਜਾਏਗੀ ਤੇ ਉਹ ਜਿਹੜੀ ਨਾਰਾ ਦਿੱਤਾ 400 ਤੋਂ ਪਾਰ ਤੇ 400 ਤੋਂ ਪਾਰ ਆਪਣੇ ਲੁਧਿਆਣੇ ਨਹੀਂ ਕਰਨਾ ਆ ਇਸ ਕਰਕੇ ਮੈਂ ਸਭ ਨੂੰ ਇੱਕ ਬੇਨਤੀ ਕਰਾਂਗਾ ਕਿ ਜਿਹੜਾ ਇੱਕ ਟ੍ਰੇਨ ਚੱਲ ਰਹੀ ਹੈ ਨਰਿੰਦਰ ਮੋਦੀ ਜੀ ਰਵਨੀਤ ਸਿੰਘ ਬਿੱਟੂ ਜੀ ਦੀ ਉਹਦੇ ਤੇ ਹੁਣ ਜਿਹੜਾ ਜਿਹੜਾ ਚੜ ਜੇਗਾ ਉਹ ਪਾਰ ਹੋ ਜਾਏਗਾ ਉਹ ਦਿੱਲੀ ਤੱਕ ਪਹੁੰਚ ਜਾਏਗਾ ਜਿਹੜਾ ਹੁਣ ਨਹੀਂ ਚੜੇਗਾ ਆਉਣ ਵਾਲੇ ਸਮੇਂ ਦੇ ਵਿੱਚ ਧੋਖਾ ਖਾਏਗਾ ਅੱਛਾ ਕਾਂਗਰਸ ਦੇ ਵਿੱਚ ਵੀ ਕਾਫੀ ਸਾਲ ਅਸੀਂ ਕੰਮ ਸੇਵਾ ਕੀਤੀ ਹੈ ਕਿਹਨੇ ਕੀਤੀ ਆ ਕੀ ਕਮੀ ਰਹਿ ਗਈ ਦੀ ਕਾਂਗਰਸ ਛੱਡਣਾ ਪਿਆ ਪਿੱਟੂ ਕਰਕੇ ਛੱਡਣਾ ਪਿਆ ਜਾਂ ਪਾਰਟੀ ਕੋਲੇ ਕੰਮ ਨਹੀਂ ਹੋਇਆ ਦੇਖੋ ਜੀ ਇੱਕ ਤੇ ਆਮ ਆਦੀ ਪਾਰਟੀ ਦਿੱਲੀ ਦੇ ਵਿੱਚ ਤੇ ਕਾਂਗਰਸ ਪਾਰਟੀ ਸਮਝੋਤਾ ਹੈ ਜਿਹੜਾ ਕਿ ਆਪਾਂ ਨੂੰ ਨਹੀਂ ਚੰਗਾ ਲੱਗਾ ਦੂਜੇ ਪਾਸੇ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਆ ਉਹਨਾਂ ਦੀਆਂ ਨੀਤੀਆਂ ਕਰਕੇ ਉਹ ਕਾਂਗਰਸ ਨੂੰ ਜਿਹੜਾ ਖਤਮ ਕਰ ਰਿਹਾ ਇਸ ਕਰਕੇ ਵੀ ਇਹ ਪਾਰਟੀ ਛੱਡ ਕੇ ਅੱਜ ਰਵਨੀਤ ਸਿੰਘ ਬਿੱਟੂ ਜੀ ਦੇ ਨਾਲ ਚਲੇ ਗਏ ਸਰ ਹੌਸਲਾ ਮਿਲੂਗਾ ਤੁਹਾਨੂੰ ਵੀ ਅੱਗੇ ਆਉਣ ਦੇ ਵੇ ਵੀ ਆਲਰੇਟ ਤੁਹਾਨੂੰ ਪਾਰਟੀ ਟਿਕਟ ਦਿੰਦੀ ਹੈ ਤਾਂ ਫਿਰ ਕੰਮ ਕਦਿਆਂ ਕਿਤੇ ਜਾਊਗਾ ਕਿ ਜਿਹੜਾ ਵਿਕਾਸ ਦੀ ਕੰਮ ਅੱਗੇ ਸੁਬਰੀ ਇੱਕ ਤੇ ਆ ਦੇਖੋ ਜੀ ਜਿਹੜਾ ਬੰਦਾ ਇਸ ਕੰਮ ਕਰੇਗਾ ਸਾਡਾ ਇੱਥੇ ਜਿਹੜਾ ਦਫ਼ਤਰ ਆ ਜਦੋਂ ਲੋਕਡਾਊਨ ਬਹੁਤ ਬਹੁਤ ਹੀ ਮਾੜਾ ਸਮਾਂ ਆਇਆ ਸੀਗਾ ਉਸ ਟਾਈਮ ਵੀ ਖੁੱਲਾ ਸੀਗਾ ਤੇ ਹੁਣ ਵੀ ਸਾਡਾ ਜਿਹੜਾ ਇਸ ਦਫ਼ਤਰ ਦੇ ਵਿੱਚ ਕੰਮ ਹੁੰਦਾ ਹੈ ਇਸ ਕਰਕੇ ਅਸੀਂ ਕਹਾਂਗੇ ਵੀ ਕੰਮ ਕਰਦੇ ਰਾਂਗੇ ਮਾਈਲਾ ਇੱਕ ਮਿੰਟ ਭਾਈ ਇੱਕ ਮਿੰਟ ਇੱਕ ਮਿੰਟ ਬੈਹੋ ਬੈਹੋ ਕਿਹੜਾ ਥੱਲੇ ਬੈਹੋ ਯਾਰ ਜਿਹਨੇ ਆਈਡੀ ਆਣੀ ਥੱਲੇ ਬੈਹੋ ਆਹ ਲਓ ਕਰਨ ਸੱਤ ਦੇ ਬਣਾ ਨਾਮ ਮੈਂ ਗੁਰਸ਼ਮਨ ਧੰਦਾਵਾ ਵਾਰਡ ਨੰਬਰ 9 ਪੁਰਾਣਾ ਮੈਂ ਚਾਹਾਂਗੀ ਅੱਜ ਸਾਮਰਥ ਪਰਟੀ ਬਹੁਤ ਖੁਸ਼ੀ ਹੋਈ ਹੈ ਜੀ ਜਨਤਾ ਨੇ ਹੋਮੂ ਮਾਂ ਕੇ ਸਾਨੂੰ ਕਿਨਾ ਬਹੁਤ ਹੀ ਹਸਾਰਾ ਦਿੱਤਾ ਮੈਂ ਚਾਹਾਂਗੀ ਅੱਗੋ ਵੀ ਇਸੇ ਤਰ੍ਹਾਂ ਹੀ ਸਾਥ ਦੇਣ ਤੇ ਅਸੀਂ ਹੋਰ ਵੀ ਇਨਾਂ ਦੀ ਲੋਕਾਂ ਦੀ ਸਾਰੀ ਪਬਲਿਕ ਦੀ ਸੇਵਾ ਕਰ ਸਕੀਏ ਕਾਂਗਰਸ ਕੀ ਹੋ ਗਿਆ ਕਾਂਗਰਸ ਨੇ ਕਿਸੇ ਨੂੰ ਕਿਸੇ ਛੱਡੰਦਾ ਕਾਂਗਰਸ ਦੇਖੋ ਜੀ ਮਾਂ ਪਾਰਟੀ ਦੇ ਮਾਂ ਪਾਰਟੀ ਰੰਦੀ ਹੈ ਫਿਰ ਵੀ ਦਿਲੋਂ ਤਾਂ ਥੋੜਾ ਜਿਹਾ ਹੁੰਦਾ ਹੀ ਹੈ ਪਰ ਜਦੋਂ ਫਿਰ ਅਸੀਂ ਅੱਗੇ ਵਧ ਕੇ ਸੇਵਾ ਨਾ ਨਾ ਕਰ ਸਕੀਏ ਪਬਲਿਕ ਦੀ ਉਹ ਦਿਲ ਦੁਖਦਾ ਥੋੜਾ ਜਿਹਾ ਜਿੱਥੇ ਹੁਣ ਸਾਨੂੰ ਅੱਗੋਂ ਸਾਥ ਮਿਲਿਆ ਕਿ ਅਸੀਂ ਖੁੱਲ ਕੇ ਸੇਵਾ ਕਰ ਸਕਦੇ ਆਂ ਔਰ ਅਮਨੀਤ ਬਿੱਟੂ ਜੀ ਨੇ ਸਾਨੂੰ ਸਾਥ ਦਿੱਤਾ ਸਾਨੂੰ ਆਪਣਾ ਹੱਥ ਫਮਾਇਆ ਅਸੀਂ ਖੁੱਲ ਕੇ ਸੇਵਾ ਕਰਾਂਗੇ ਸਿਰਫ ਇਹੀ ਕਾਰਨ ਹੈ ਕਿ ਅਸੀਂ ਪਬਲਿਕ ਦੀ ਸੇਵਾ ਕਰਨਾ ਚਾਹੁੰਦੇ ਆਂ ਤੇ ਸਾਨੂੰ ਉਹ ਮੌਕਾ ਨਹੀਂ ਸੀ ਕਾਂਗਰਸ ਸਰਕਾਰ ਚ ਅੱਗੇ ਦੇ ਰਹੀ ਕਿ ਅੱਗੇ ਵੱਧ ਕੇ ਅਸੀਂ ਕੁਝ ਕਰ ਸਕੀਏ ਜੋ ਕੀ ਮੌਕਾ ਹੁਣ ਸਾਨੂੰ ਬਿੱਟੂ ਜੀ ਨੇ ਪਾਰਟੀ ਬਦਲ ਕੇ ਸਾਨੂੰ ਆਪਣੇ ਨਾਲ ਸ਼ਾਮਿਲ ਕਰਕੇ ਦਿੱਤਾ ਉਹ ਅਸੀਂ ਜ਼ਰੂਰ ਪੂਰਾ ਨਿਭਾਵਾਂਗੇ ਸਾਡੀ ਗੱਲ ਕਰੀਏ ਬਚਾਰ ਸੇ ਕੰਪਨੀ ਬਹੁਤ ਜ਼ਿਆਦਾ ਕਰਾਏ ਆ ਮੋਨਟਰ ਦੇ ਟਾਈਮ ਇੰਨਾ ਦੇ ਮੌਕਾ ਦਾ ਤਾਂ ਸੋਚੇ ਨਹੀਂ ਕਿ ਨਾ ਦੇਖੋ ਜੀ ਜਿਹੜੀਆਂ ਸੜਕਾਂ ਜੀ ਕਿਆਂ ਅਸੀਂ ਕਿਨਾ ਸਭ ਤੋਂ ਪਹਿਲਾਂ ਜਿਹੜੀ ਸੜਕਾਂ ਤੋਂ ਪਬਲਿਕ ਤੰਗ ਸੀ ਕਿ ਇਹ ਕਿਨਾ ਪਿਛਲੇ ਜਿੰਨੇ ਵੀ ਕੌਂਸਲਰ ਦਾ ਐਮ.ਐਲ.ਏ ਹੁੰਦੇ ਰਹੇ ਚੁੱਕੇ ਨੇ ਉਹਨਾਂ ਨੇ ਕਿਨਾ ਨਹੀਂ ਬਣਵਾ ਕੇ ਦਿੱਤੀਆਂ ਪਬਲਿਕ ਸਾਡੇ ਨਾਲ ਹੀ ਬੈਠੀ ਹੈ ਜੀ ਉਹਨਾਂ ਨੂੰ ਤੁਸੀਂ ਖੁਦ ਪੁੱਛ ਲਓ ਕਿ ਉਹਨਾਂ ਨੂੰ ਸੜਕਾਂ ਜਿਸ ਤਰ੍ਹਾਂ ਦੀ ਪਬਲਿਕ ਨੇ ਚਾਹੀ ਹੈ ਟੈਲਾਂ ਵਾਲੀ ਜਾਂ ਲੋਕ ਵਾਲੀ ਅਸੀਂ ਪੂਰਾ ਕਰਕੇ ਦਿੱਤਾ ਉਹਨਾਂ ਨੂੰ ਟਿਊਬਲ ਲਗਵਾ ਕੇ ਦਿੱਤੇ ਸਭ ਤੋਂ ਵੱਧ ਪਾਣੀ ਦੀ ਪ੍ਰੋਬਲਮ ਸੀ ਜੀ ਅਤੇ ਸੀਵਰੇਜ ਸਾਰੀ ਪ੍ਰੋਬਲਮਸ ਜਦੋਂ ਵੀ ਪਬਲਿਕ ਕੰਪਲੇਂਟ ਕਰਦੀ ਸੀ ਅਸੀਂ 2 ਜਾਂ 3 ਦਿਨ ਦੇ ਅੰਦਰ ਅੰਦਰ ਪੂਰੀ ਕਰਨ ਦੀ ਕੋਸ਼ਿਸ਼ ਕੀਤੀ। ਓਕੇ। ਦੁਆਰਾ ਪਾਰਟ ਦੇ ਜਿਵੇਂ ਕਿ ਸਰਵਿਸ ਕਿੰਨੀ ਜਲਦੀ ਬਿਲਕੁਲ ਜੀ ਬਿਲਕੁਲ ਹੋਰ ਵੀ ਜੋਸ਼ ਨਾਲ ਕੀਤੀ ਜਾਏਗੀ। ਥੈਂਕ ਯੂ। ਧੰਨਵਾਦ। ਲੁਧਿਆਣਾ ਤੋਂ ਕਮਲਕਪੂਰ ਤੇ ਨਾਲ ਜੋਗਿੰਦਰ ਕੰਬੋਸ ਦੀ ਰਿਪੋਰਟ